ਬਾਈ, ਤੈਨੂੰ ਪਤਾ ਹੈ ਅੱਜ ਹੈ ਨਾ, ਅੱਜ ਤਾਂ ਕਮਲੀ ਭੂਆ ਵੀ ਨਹੀਂ ਆਈ ਜੀ ਖੇਡਣ। ਹੈ ਨਾ, ਉਹ ਤਾਂ ਪਤਾ ਨਹੀਂ ਬਾਹਰ ਗਈ ਹੈਗੀ।
ਹਾਂ।
ਹੋਰ ਨਹੀਂ ਤਾਂ ਕੁਛ ਨਹੀਂ ਖਾਣ ਨੂੰ ਦਿੰਦੀ ਗੀ, ਜਮਾਂ ਸਿੱਧਰੀ ਹੈਗੀ। ਚੰਗਾ ਹੋ ਗਿਆ ਆਈ ਨਹੀਂ, ਮੈਂ ਹੀ ਆਪਣੀ ਖੇਡ 'ਚ ਗੰਦ ਪਾ ਦਿੰਦੀ ਹੈ ਜਮੀ। ਹੋਰ ਕੀ ਆ, ਚੱਲ ਆਪਾਂ ਤਾਂ ਮਰ ਜਾਣਾ, ਖੇਡੀ ਜਾਂਦੇ ਆ।
ਹਾਏ, ਕਿੱਧਰ ਗਏ ਸਾਰੇ? ਬੀਬੀ, ਬੀਬੀ, ਮੈਂ ਆ ਗਈ। ਕਿੱਧਰ ਗਏ ਸਾਰੇ? ਮੈਂ ਦੀਦਾ ਨਹੀਂ ਗਾ, ਕਿੱਥੇ ਬੈਠਾ ਗਾ? ਹਾਏ, ਕਿੱਧਰ ਗਏ ਸਾਰੇ? ਹਾਏ ਹਾਏ, ਪੀਚੋ ਪੀਚੋ ਮੈਂ ਆ ਗਈ, ਹਾਏ, ਮੈਂ ਆ ਗਈ।
ਆ ਸੀਗੇ ਅਸੀਂ ਤਾਂ। ਓਹੋ, ਆ ਗਈ ਕਮਲੀ ਭੂਆ ਸਾਡੀ ਖੇਡ।
ਪੀਚੋ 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 ਪੀਚੋ।
ਆਏ ਕਦੇ ਕਰਦੀ ਹੈਗੀ ਸਾਡੀ ਪੀਚੋ ਦਾ ਹਾਲ ਭੂਆ।
ਮੈਂ ਪੀਚੋ ਖੇਡੂ, ਮੈਂ ਪੀਚੋ ਖੇਡੂਗੀ। ਨਾਲੇ ਮੈਂ ਪੀਚੋ ਖੇਡੂਗੀ, ਸਾਡਾ ਘਰ ਆ ਇਹ, ਸਾਡਾ ਘਰ ਆ, ਤੁਸੀਂ ਪੀਚੋ ਬਣਾ ਲੈਂਦੇ ਹੋ, ਨਾਲੇ ਮੈਨੂੰ ਖੜਾਉਂਦੇ ਵੀ ਨਹੀਂ ਕਿ ਚੋਰ ਤੁਸੀਂ ਖੱਡੀ ਜਾਂਦੇ ਸੀਗੇ। ਹਾਂ ਭਾਈ, ਖੱਡਾ ਕਰੋ, ਸਾਡੇ ਘਰ ਪੀਚੋ ਪੂਚੋ।
ਤੂੰ ਤਾਂ ਦੱਸ ਬਾਈ ਬੱਚੀ ਹੋਗੀ।
ਹਾਂ, ਸਾਡੇ ਪੀਚੋ ਨਾ ਖੱਡਾ ਕਰ ਭਾਈ, ਮੈਂ ਖੇਡੂੰਗੀ ਪੀਚੋ ਤਾਂ। ਹਾਂ, ਨਾਲੇ
ਤੂੰ ਨਿਆਣੀ ਹੈਗੀ ਜਿਹੜੀ ਪੀਚੋ ਖੇਡਦੀ ਹੈਗੀ?
ਮੈਂ ਪੀਚੋ ਖੇਡੂੰਗੀ, ਪਰੇ ਹੋ ਜਾਓ।
ਭੂਆ, ਸੱਚ ਤੂੰ ਪਿੰਡ 'ਚ ਜਾ ਕੇ ਆਈ ਆ?
ਹਾਂ, ਮੈਂ ਇੰਨੀ ਚੀਜ਼ ਨੇ ਸੱਚ ਮੈਂ ਤੈਨੂੰ ਗੱਲ ਦੱਸਾਂ, ਗੱਲ ਦੱਸਾਂ, ਸਾਡੇ ਤਾਂ ਨਾ ਉਹ ਆ ਗਿਆ ਪਿੰਡ ਚ, ਸ਼ੇਰ ਆ ਗਿਆ, ਸ਼ੇਰ। ਮੈਂ ਐਡਾ ਵੱਡਾ ਆ ਗਿਆ ਭੈਣੇ, ਇੱਥੇ ਖੜਾ ਸੀਗਾ, ਤੈਨੂੰ ਖਾਊਗਾ ਕੱਲੀ ਨੂੰ, ਤੈਨੂੰ ਖਾਊਗਾ ਕੱਲੀ ਨੂੰ ਸ਼ੇਰ।
ਹੈਂ?
ਮੈਂ ਫਿਰ ਜੇ ਤੈਨੂੰ ਸ਼ੇਰ ਖਾ ਗਿਆ, ਨਾਲੇ ਫਿਰ ਸਾਰੀ ਪੀਚਾ ਮੇਰੀ ਹੋ ਜੂਗੀ।
ਹਾਏ ਨੀ ਭੂਆ, ਮੈਂ ਤਾਂ ਲੁਕਦੀ ਹੈਗੀ, ਸ਼ੇਰ ਆ ਗਿਆ।
ਬਦਗਾ ਹੋ ਗਿਆ, ਬਦਗਾ ਹੋ ਗਿਆ। ਬਦਗਾ ਹੋ ਗਿਆ, ਨਾਲੇ ਸਾਰੀ ਪੀਚੋ ਮੇਰੀ ਹੋ ਜੂਗੀ। ਮੈਂ ਦੇਖਦੀ ਹਾਂ ਪੀਚੋ, ਐਡੀ ਪੀਚੋ ਆ, ਸਾਰੀ ਪੀਚੋ ਚ ਮੈਂ ਬੈਠੂੰਗੀ, ਐ ਕਰਕੇ, ਐ ਕਰਕੇ ਬੈਠੂੰਗੀ ਸਾਰੀ ਪੀਚੋ। ਕਿਸੇ ਨੂੰ ਦਿੰਦੀ ਨਹੀਂ, ਦਿੰਦੀ ਨਹੀਂ ਕਿਸੇ ਨੂੰ ਪੀਚੋ। ਮੇਰੀ ਪੀਚੋ।
ਹਾਏ, ਭੂਆ ਤਾਂ ਇਹਦੇ ਪੀਚੋ ਤੇ ਵਿਚਾਲੇ ਬਹਿ ਗਈ। ਹੁਣ ਮੈਂ ਕੀ ਕਰਾਂ? ਇਹ ਕੀ ਤਰੀਕਾ ਗਾ ਭੂਆ ਨੂੰ ਉਠਾਉਣ ਦਾ? ਐਂ ਕਰਦੀ ਆ, ਇਹਨੂੰ ਗੱਲੀ ਲਾ ਲੈਂਦੀ ਆ, ਫੇਰ ਉੱਠੂ। ਭੂਆ,
ਕੀ ਆ? ਸਾਡੇ ਘਰ ਪੀਚੋ ਆਈ ਆ, ਸਾਡੇ ਘਰ ਪੀਚੋ ਆਈ ਆ।
ਸਾਨੂੰ ਖੇਡ ਲੈਣ ਦੇ।
ਬੋਲਣਾ ਨਾ, ਬੋਲਣਾ ਨਾ, ਮੈਂ ਤਾਂ ਪੀਚੋ, ਮੈਂ ਤਾਂ ਉੱਥੇ ਬਾਕੀ ਵਿਆਹ ਚੋ
ਤੈਨੂੰ ਖੇਡਣਾ ਤਾਂ ਆਉਂਦਾ ਨਹੀਂਗਾ ਪੀਚੋ।
ਕਿਉਂ ਖੇਡਣਾ ਤਾਂ ਨਹੀਂ ਆਉਂਦਾ? ਮੈਂ ਤਾਂ ਪੈ ਕੇ ਖੇਡੂ ਆ ਪੈ ਜੂੰਗੀ ਪੀਚੋ ਚ ਸਾਰੀ ਚ। ਸਾਡੀ ਪੀਚੋ ਆ, ਨਾਲੇ ਗੁੱਡੀ ਪੀਚੋ, ਸਾਡੇ ਤਾਂ ਪੀਚੋ ਵੀ ਨਹੀਂ ਹੈਗੀ ਗੀ। ਤੁਸੀਂ ਕਮਲੀ ਕਹਿੰਦੇ ਸਾਡੇ ਕੋਲ, ਤੁਸੀਂ ਸਾਡੇ ਕਮਲੇ ਹੋਵੋਗੇ ਤੁਸੀਂ।
ਭੂਆ, ਤੈਨੂੰ ਕਿਹੜਾ ਖੇਡਣੀ ਆਉਂਦੀ? ਸਾਨੂੰ ਤਾਂ ਖੇਡਣੀ ਆਉਂਦੀ, ਫਿਰ ਅਸੀਂ ਤੁਹਾਨੂੰ ਸਿਖਾ ਦਾਂਗੇ, ਤੂੰ ਖੇਡ ਲਈ।
ਮੈਂ ਪੈ ਨਾ ਨਾ, ਮੈਂ ਤਾਂ ਪੈ ਜੂ, ਪੈ ਜੂ, ਵਿੱਚ ਪੈ ਜੂੰਗੀ। ਨਾ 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 ਨਾ, ਪੈ ਜੂੰਗੀ, ਪੈ ਜੂ ਆਪਦੀ ਪੀਚੋ ਚ। ਸਾਡੇ ਤਾਂ ਪੀਚੋ ਆਈ ਨਹੀਂ, ਸਾਡੇ ਪੀਚੋ ਆ ਗਈ। ਦਿਖਾ ਪੀਚੋ ਸਾਡੇ ਕਿੱਥੇ ਪੀਚੋ? ਨਾਲੇ ਸਾਡੇ ਪੀਚੋ ਆ ਗਈ।
ਭੂਆ, ਨਾਲ ਤੂੰ ਕਹਿੰਦੀ ਸੀਗੀ ਮੈਂ ਵਿਆਹ ਗਈ ਸੀਗੀ।
ਹਾਂ, ਮੈਂ ਤਾਂ ਕੋਈ ਵਿਆਹ ਚ ਵਗ ਗਈ, ਮੈਂ ਤਾਂ ਉੱਥੇ ਭੱਜਿਆ ਹੀ, ਮੈਂ ਨੀ ਦੇਖਦੀ ਦੁਖਦੀ। ਹਾਂ, ਸੱਚ ਵਿਆਹ ਦੀ ਗੱਲ ਦੱਸਾਂ ਨੀ ਭੈਣੇ, ਉੱਥੇ ਤਾਂ ਅੱਡੇ ਅੱਡੇ ਗੋਲ ਗੱਪੇ ਮੈਂ ਤਾਂ ਖਾ ਲਿਆ, ਮੇਰੇ ਤਾਂ ਮੂੰਹ ਫੁੱਲ ਗਿਆ ਐਡਾ।
ਐਡਾ ਮੂੰਹ ਫੁੱਲ ਗਿਆ, ਮੈਂ ਤਾਂ ਢਿੱਡ ਘਟ ਗਿਆ, ਇੰਨਾ ਖਾ ਗਈ। ਹਾਏ, ਹੁਣ ਬਾਹਰ ਢਿੱਡ ਭਰਿਆ ਪਿਆ।
ਖਾਦਾ ਵੀ ਭੂਆ ਨੇ ਤਾਂ ਕਮਲਿਆਂ ਵਾਂਗੂ।
ਹਾਂ, ਮੈਂ ਕੁਛ ਵੀ ਨਹੀਂ ਖਾਧਾ ਗਾ। ਮੈਂ ਇੰਨੀਆਂ ਗੁਲਾਬ ਜਾਮਣਾ ਖਾ ਕੇ ਆਈ ਹਾਂ, ਇੰਨੇ ਰਸਗੁੱਲੇ ਖਾ ਕੇ ਆਈ ਹਾਂ, ਇੰਨੇ ਗੋਲ ਗੱਪੇ ਖਾ ਕੇ ਆਈ ਹਾਂ, ਏਡੇ ਏਡੇ ਗੋਲ ਗੱਪੇ।
ਭੂਆ ਨੂੰ ਬਾਬਾ ਵਿਆਹ 'ਚ ਕਿਸੇ ਨੇ ਸੱਦ ਲਿਆ।
ਤੈਨੂੰ ਦੱਸਾਂ ਮੈਂ ਨਾਲ ਗੱਲ ਸੱਚ, ਭਾਈ ਗੋਲ ਗੱਪੇ, ਹਾਂ ਗੱਲ ਸੁਣ ਲੈ, ਗੋਲ ਗੱਪੇ ਭਾਈ ਉਹਨਾਂ ਦੇ ਸਾਡੀ ਮਾਂ ਦਾ ਕੋਲ ਚੁੱਡੇ ਹੁਣ ਗੋਲ।
ਹਾਏ ਭੂਆ, ਮੈਂ ਦੱਸਦੀ ਕਦੋਂ ਆਂਗੀ। ਹਾਂ,
ਮੈਂ ਭਾਈ ਪੀਚਾ ਨਹੀਂ ਦਿੰਦੀ, ਸਾਡੀ ਪੀਚੋ ਆ, ਮੈਂ ਦਿੰਦੀ ਨਹੀਂ, ਦਿੰਦੀ ਨਹੀਂ, ਸਾਡੀ ਪੀਚੋ ਆ।
ਦੇ ਦੇ ਭੂਆ ਬਣ ਕੇ ਦੇ ਦੇ। ਭੂਆ, ਸੱਚ ਮੈਂ ਤੈਨੂੰ ਇੱਕ ਗੱਲ ਦੱਸਾਂ? ਤੈਨੂੰ ਪਤਾ ਹੈਗਾ ਫੁੱਫੜ ਦਾ ਨਾ ਦੂਜਾ ਵਿਆਹ ਕਰਾਉਣ ਗਿਆਗਾ।
ਕਾਟੋ ਕੇ ਕੰਜਰ ਨੂੰ ਕੁੱਟੂਗੀ ਵਾਲਾ, ਕਹੀ ਨਾ ਵੱਢੂ, ਕਹੀ ਨਾ ਵੱਢੂ, ਕੰਜਰ ਨੂੰ ਨਹੀਂ ਵੱਢੂ, ਕਹੀ ਨਾ ਵੱਢੂ। ਦੱਸਾਂ ਕਿਵੇਂ ਵੱਢੂ ਕਹੀ ਨਾਲ? ਹੈ, ਕਹੀ ਲਿਆਓ, ਕਹੀ ਲਿਆਓ, ਕਹੀ ਲਿਆਓ। ਖੜ ਜਾ, ਦੇਖਾਂ ਕਿਵੇਂ ਵੱਢੂ।
ਥੋੜਾ ਆ ਸਵਾਦ ਤਾਂ।
ਖੜ ਜਾ, ਆਏ ਵੱਢੂਗੀ, ਆਏ ਆਏ ਵੱਢੂ।
ਹੋਰ ਕੀ ਹੈਗਾ?
ਪਰੇ ਹੋ ਜਾ, ਪਰੇ ਹੋ ਜਾ। ਹਾਏ, ਮੈਂ ਨੀ ਕਿੱਥੇ ਵਗ ਗਿਆ ਵਿਆਹ ਕਰਾਉਣ? ਹੁਣੀ ਲੈ ਕੇ ਆਉਂਗੀ, ਹੁਣੀ ਲੈ ਕੇ ਆਉਂਗੀ। ਪਰੇ ਹੋ ਜਾ, ਪਰੇ ਹੋ ਜਾ। ਆਏ ਨੀ ਪਤਾ ਕੀ ਪਰੇ ਹੋ ਜਾ, ਪਰੇ ਹੋ ਜਾ।
ਹੋ ਗਿਆ, ਭੂਆ ਤਾਂ ਵਗ ਗਈ। ਕਮਲੀ ਨੂੰ ਖੇਡਣਾ ਤਾਂ ਆਉਂਦਾ ਨਹੀਂ, ਸਾਡਾ ਵੀ ਸੱਤਿਆਨਾਸ਼ ਕਰ ਦਿੰਦੇ।
ਪਰੇ ਹੋ ਜਾ, ਪਰੇ ਹੋ ਜਾ, ਮੇਰੀ ਪੀਚੋ, ਮੇਰੀ ਪੀਚੋ, ਪਰੇ ਹੋ ਜਾ, ਪਰੇ ਹੋ ਜਾ ਕੁੜੀਏ, ਪਰੇ ਹੋ ਜਾ, ਪਰੇ ਹੋ ਜਾ, ਮੇਰੀ ਪੀਚੋ, ਹਾਏ ਮੇਰੀ ਪੀਚੋ, ਹਾਏ ਮੇਰੀ ਪੀਚੋ, ਹਾਏ ਮੇਰੀ ਪੀਚੋ, ਨਾ ਵਿਚਾਲੇ ਬੈਠ ਗਈ।
ਭੂਆ ਦਾ ਤਾਂ ਭੂਆ ਫੁੱਫੜ ਨੂੰ ਲੈਣ ਗਈ ਸੀ ਤੂੰ।
ਹਾਏ ਫੱਫੜ ਸੱਚ ਨਾ, ਮੈਂ ਨਹੀਂ ਲੈਣਾ ਫੱਫੜ, ਫੁੱਫੜ ਨੂੰ ਪਰੇ ਲੈ ਜਾ, ਪਰੇ ਲੈ ਜਾ।
ਓਏ ਮਾਰੀ ਜਾਂਦੀ।
ਹਾਏ ਮੇਰੀ ਤਾਂ ਪੀਚੋ, ਮੇਰੀ ਪੀਚੋ। ਮੈਂ ਕਿਹਾ ਸਾਡਾ ਵਿਹੜਾ ਹੈ, ਸਾਡਾ ਵਿਹੜਾ, ਸਾਨੂੰ ਦਿੰਦੀ ਨੀ ਪੀਚੋ, ਸਾਨੂੰ ਨੀ ਦਿੰਦੀ। ਨਾਲੇ ਸਾਡਾ ਵਿਹੜਾ ਵਾ, ਤੁਸੀਂ ਤਾਂ ਕਹਿੰਦੇ ਹੁੰਦੇ ਕਮਲੀ ਆ ਭੂਆ, ਸਾਡੇ ਤਾਂ ਐਡਾ ਵੱਡਾ ਵਿਹੜਾ, ਸਾਡੇ ਐਡੀ ਵੱਡੀ ਪੀਚੋ ਆ ਗਈ, ਸਾਡੇ ਤਾਂ ਐਡੇ ਐਡੇ ਠੋਸ ਮੈਂ ਸਾਂ ਕਰ ਦਵਾਂ, ਨਾਲ ਤੁਸੀਂ ਕਰ ਦੇਣਗੇ।
ਹਾਂ।
ਹਾਂ, ਤੁਸੀਂ ਸਾਡੇ ਤਾਂ ਕਰ ਦਵਾਂ ਵੀ ਨਹੀਂ, ਮੈਂ ਸਾਡੇ ਕਰ ਦਵਾਂ, ਸਾਡੇ ਇਹ ਅੰਗਰੇਜ਼ਾਂ ਮੈਂ ਹੁੰਦੀਆਂ।
ਹਾਏ,
ਤੁਸੀਂ ਮੈਨੂੰ ਕਮਲੀ ਕਹਿੰਦੇ ਹੋਗੇ, ਨਾਲ ਕਮਲੀ ਕੁਮਲੀ ਮੈਂ ਕੋਈ ਨਹੀਂ ਹੈਗੀ, ਤੁਸੀਂ ਕਮਲੇ ਹੋ, ਤੁਸੀਂ ਤਾਂ ਫੋਰਸ ਨਹੀਂ ਕਰਦੇ, ਤੁਹਾਡੀਆਂ ਮੈਂ ਸਾਂ ਕਰ ਦਵਾਂ
ਤੇ ਭੂਆ ਤੂੰ ਨਹੀਂ ਕਰਦੀ ਸੀ।
ਨਾ, ਮੈਂ ਨਹੀਂ ਕਰਦੀ, ਜਮਾਂ ਨਹੀਂ ਕਰਦੀ, ਮੈਂ ਸਿਆਣੀ ਆ, ਤੁਸੀਂ ਕਮਲੇ।
ਵਿਆਹ ਦੀਆਂ ਗੱਲਾਂ ਭੁੱਲਦੀਆਂ ਜੀ ਹੁਣ ਭੂਆ ਨੂੰ।
ਹਾਂ, ਪੁੱਛ ਵਿਆਹ ਦੇ ਕੋਲ, ਮੈਂ ਤਾਂ ਵਿਆਹ ਤੇ ਗਈ ਸੀਗੀ ਭੈਣੇ, ਇੰਨਾ ਸੋਹਣਾ ਉਹਨਾਂ ਦਾ ਵਿਆਹ, ਐਡੇ ਐਡੇ ਲੱਡੂ ਪਏ ਉਹਨਾਂ ਦੇ, ਇੱਕ ਲੱਡੂ ਐਡਾ ਐਡਾ ਖਾ ਗਈ ਮੈਂ ਤਾਂ, ਐਡਾ ਐਡਾ ਲੱਡੂ ਖਾ ਗਈ।
ਭੂਆ ਦੀ ਗੱਪ ਸੁਣ ਲਓ।
ਗੱਪ ਕੋਈ ਨਹੀਂ, ਗੱਪ ਮਾਰਦੇ ਹੋਵੋਗੇ ਤੁਸੀਂ, ਤੂੰ ਕਮਲੀ ਹੈਗੀ, ਮੈਂ ਕਮਲੀ ਹਾਂ ਕੋਈ? ਮੈਂ ਤਾਂ ਇੰਨੀ ਸਿਆਣੀ ਆ, ਨਾਲ ਕੋਈ ਕੋਲ ਇੰਨੀ ਸਿਆਣੀ ਆ, ਤੂੰ ਕਮਲੀ ਹੈਗੀ, ਤੂੰ ਕਮਲੀ ਹੈਗੀ, ਤੁਸੀਂ ਸਾਰਾ ਟੱਬਰ ਕਮਲੇ ਹੋਵੋਗੇ।
ਉਹ
ਮੈਨੂੰ ਕਮਲੀ ਕਹਿ ਕੇ ਵਿਆਹ ਤਾਂ ਤੁਸੀਂ ਹੋਵੋਗੇ ਕਮਲੇ, ਮੈਂ ਕੋਈ ਨਹੀਂ ਕਮਲੀ ਹਾਂ। ਨਾਲ ਤੇਰਾ ਫੁੱਫੜ ਵੀ ਨੀ ਕਮਲਾ, ਨਾਲ ਮੈਂ ਵੀ ਨਹੀਂ ਕਮਲੀ ਗੀ, ਤੁਸੀਂ ਸਾਰੇ ਕਮਲੇ ਹੋਵੋਗੇ। ਨਾਲ ਤੇਰੀ ਬੀਬੀ ਕਮਲੀ ਹੋਊਗੀ, ਨਾਲ ਤੇਰਾ ਪਾਪਾ ਕਮਲਾ। ਨਹੀਂ, ਮੇਰਾ ਉਹ ਕਮਲਾ, ਤੇਰਾ ਪਾਪਾ ਨਹੀਂ ਕਮਲਾ, ਤੇਰਾ ਪਾਪਾ ਨਹੀਂ ਕਮਲਾ, ਕਮਲਾ ਤਾਂ ਫਿਰ ਉਹ ਤਾਂ ਜੇ ਮੈਂ ਕਮਲੀ ਆ, ਮੇਰਾ ਭਰਾ ਵੀ ਕਮਲਾ ਹੋਊਗਾ, ਤੁਸੀਂ ਕਮਲੇ ਹੋਵੋਗੇ, ਉਹ ਨਹੀਂ ਕਮਲਾ, ਉਹ ਨਹੀਂ ਕਮਲਾ।
ਅੱਛਾ, ਤੇ ਫਿਰ ਭੂਆ ਮੈਂ ਵੀ ਤੇ ਤੇਰੀ ਭਤੀਜੀ ਹੈਗੀ।
ਹਾਂ, ਨਾ, ਤੂੰ ਤਾਂ ਭੈਣ ਭੈੜੀ ਵਾਲੀ ਆ, ਤੂੰ ਤਾਂ ਮੈਨੂੰ ਕਮਲੀ ਕਹਿੰਦੀ ਹੋਗੀ। ਮੈਂ ਕਿਉਂ ਕਮਲੀ ਹੋਊਂਗੀ ਭਲਾ? ਤੂੰ ਕਮਲੀ ਹੋਊਂਗੀ। ਤੂੰ ਕਮਲੀ ਹੋਊਂਗੀ। ਮੈਂ ਪੀਚੋ ਖੇਡਦੀ ਹੋਊਂਗੀ, ਤੁਸੀਂ ਤਾਂ ਖੇਡਣ ਵੀ ਨਹੀਂ ਜਾਣਦੇ ਹੋਗੇ। ਮੈਂ ਤਾਂ ਪੀਚੋ ਦੇ ਵਿੱਚ ਵੀ ਪੈ ਜਾਂਦੀ ਹੋਊਂਗੀ ਤੁਸੀਂ।
ਐਂ ਤਾਂ ਫਿਰ ਭੂਆ ਮੇਰੀ ਦਾਦੀ ਵੀ ਕਹਿੰਦੀ ਹੁੰਦੀ ਹੈਗੀ ਆ ਕਿ ਉਹ ਤਾਂ ਕਮਲੀ ਆ, ਕਮਲੀ ਨੂੰ ਤਾਂ ਵਧੀਆ ਹੋ ਗਿਆ ਵਿਆਹ ਤਾਂ।
ਉਹ ਤਾਂ ਮੇਰੀ ਬੀਬੀ ਆ, ਨਾਲੇ ਮੇਰੀ ਬੇਬੇ ਆ ਤਾਂ। ਤੇਰੀ ਬੀਬੀ ਕਮਲੀ ਹੋਊਗੀ, ਮੇਰੀ ਬੀਬੀ ਨਹੀਂ ਕਹਿੰਦੀ ਗੀ। ਆਹੋ, ਮੈਂ ਤਾਂ ਵਿੱਚ ਵੀ ਪੈ ਜਾਊਂਗੀ ਪੀਚੋ ਤੇ, ਤੂੰ ਪੈ ਜਾਊਂਗੀ ਤੇ ਦੱਸ ਦੱਸ ਕੌਣ ਸਿਆਣਾ ਹੋਇਆ ਫਿਰ?
ਓਹੋ ਭੂਆ,
ਮੈਂ ਬਾਹਲੀ ਸਿਆਣੀ, ਮੈਂ ਤਾਂ ਉੱਥੇ ਪੈ ਜਾਊਂਗੀ ਪੀਚੋ ਦੇ ਵਿੱਚ।
ਬਿਮਾਰ ਹੋ ਜਾਏਗੀ।
ਬਿਮਾਰ ਬਮੂਰ ਕੋਈ ਨਹੀਂ ਹੁੰਦੀ। ਹੋ ਸੱਚ ਭੈਣ, ਮੈਂ ਤਾਂ ਬਿਮਾਰ ਹੋ ਗਈ ਭੈਣੇ, ਡਾਕਟਰ ਟੀਕਾ ਲਾਉਣ ਆ ਗਿਆ, ਉਹਦੇ ਕੋਲ ਐਡੀ ਸਿਰੰਜ, ਹਾਏ ਐਡੀ ਸਿਰੰਜ ਭੈਣੇ ਡਾਕਟਰ ਕੋਲ, ਤੇ ਭੈਣੇ ਮੇਰੇ ਤਾਂ ਟੀਕਾ।
ਨਾ।
ਸੱਚ ਮੈਂ ਭਾਈ ਉਹ ਤੇਰੇ ਫੱਫੜ ਦਾ ਹਾਥੀ ਲਿਆਇਆ, ਉਹ ਤਾਂ ਭਾਈ ਹਾਥੀ ਤਾਂ ਇੰਨੀ ਲੱਤ ਕਰੇ, ਇੰਨਾ ਦੁੱਧ ਦੇਵੇ, ਬਾਹਲਾ ਦੁੱਧ ਦੇਵੇ।
ਹੈ ਹਾਥੀ ਵੀ ਦੁੱਧ ਦਿੰਦਾ ਹੁੰਦਾ ਭੂਆ?
ਉਹ ਸੀਗੀ ਦੂਜੀ ਸੀਗੀ, ਹਾਥੀ ਸੀਗੀ ਉਹ ਕੁੜੀ, ਹਾਥੀ ਸੀ, ਹਾਥੀ ਕੁੜੀ ਸੀ, ਉਹ ਕੁੜੀ ਸੀਗੀ, ਨਾਲੇ ਹਾਥੀ ਨਹੀਂ ਸੀਗਾ ਉਹ, ਉਹ ਕੁੜੀ ਹਾਥੀ ਸੀਗੀ।
ਹੱਥਣੀ ਹੋਊਗੀ ਭੂਆ।
ਤੂੰ ਤਾਂ ਕਮਲੀ ਆ ਗਈ, ਮੈਂ ਸਿਆਣੀ ਆ, ਮੈਂ ਤੈਨੂੰ ਦੱਸੂਗੀ। ਤੇ ਭਾਈ ਇੰਨਾ ਦੁੱਧ ਦੇਵੇ, ਸਾਡੇ ਤਾਂ ਕੜਾਹੇ ਭਰ ਗਏ। ਵਿਆਹ ਵਾਲਿਆਂ ਦੇ ਦੁੱਧ ਹੀ ਦੁੱਧ ਕਰਤਾ। ਮੈਂ ਤਾਂ ਭੈਣੇ ਨਦੀਆਂ ਚਲਾਇਆ ਹੀ ਦੁੱਧ ਦੀਆਂ। ਮੈਂ ਤਾਂ ਅੱਜ ਵਿਆਹ 'ਚ ਗਈ, ਮੈਂ ਤਾਂ ਭਾਈ ਇੰਨਾ ਕੁਛ ਖਾ ਗਈ, ਵਿਆਹ ਵਾਲਿਆਂ ਦਾ ਸਾਰਾ ਕੁਛ ਖਾ ਗਈ, ਵਿਆਹ ਵਾਲਿਆਂ ਦਾ ਸਾਰਾ ਕੁਛ ਖਾ ਗਈ, ਇੰਨਾ ਕੁਛ ਖਾ ਕੇ ਭੱਜਿਆ ਹੀ ਵਿਆਹ 'ਚ।
ਹੈ ਭੂਆ?
ਹਾਂ, ਤੇ ਭਾਈ ਡਾਕਟਰ ਨੇ ਤਾਂ ਟੀਕਾ ਲਾਇਆ, ਮੈਂ ਤਾਂ ਹਾਏ ਚੀਕਾਂ ਮਾਰਾਂ। ਡਾਕਟਰ ਕੋਲ ਐਡੀ ਸਿਰੰਜ, ਐਡੀ ਸਿਰੰਜ।
ਹੈ।
ਨਾਲ ਅਸੀਂ ਵੀ ਟੀਕਾ ਲਿਆਂਦਾ ਹੋਣਾ ਜਿਹੜਾ ਅਸੀਂ ਨਾ ਲਾ ਦੇਣੇ ਹੁੰਦੇ ਅਗਲੇ ਦੇ। ਜੇ ਤੂੰ ਬੋਲੀ ਮੈਂ ਤੇਰਾ ਟੀਕਾ ਲਾ ਦੂੰ ਉੱਥੇ।
ਹਾਏ ਭੂਆ, ਤੂੰ ਸੱਚੀ ਨਾ ਲਾ ਦੇ।
ਹਾਂ, ਟੀਕਾ ਲਾ ਦੂੰਗੀ, ਟੀਕਾ ਲਾ ਦੂੰਗੀ। ਲੈ ਮੈਂ ਤੇਰਾ ਟੀਕਾ ਲਾ ਦੂੰਗੀ ਜੇ ਬੋਲੀ ਤੂੰ। ਹਾਂ, ਅਸੀਂ ਬਾਹਲਾ ਵੱਡਾ ਟੀਕਾ ਲਿਆਉਣਾ ਸੀ, ਐਡਾ ਟਾਂਗਾ ਟਾਂਗੇ ਜਿੱਡਾ ਟੀਕਾ ਟੀਕਾ।
ਹਾਏ ਭੂਆ।
ਉਹ ਨਾ ਜਦੋਂ ਮਾਰਦੇ ਆ ਨਾ ਅਸੀਂ ਤੇ ਸਿੱਧਾ ਰੱਬ 'ਚ ਵੱਜਦਾ ਜਾ ਕੇ। ਨਾਲੇ ਟੀਕਾ ਐਡਾ ਵੱਡਾ ਟੀਕਾ ਵਾ, ਮੈਂ ਤੈਨੂੰ ਦੱਸਾਂ ਨਾਲੇ। ਹਾਂ, ਸਾਡੇ ਤਾਂ ਸਾਡੇ ਬਾਹਲਾ ਮਹਿੰਗਾ ਟੀਕਾ ਲਿਆਏ।
ਭੂਆ, ਤੂੰ ਨਿਭ ਜਾਂਦੀ ਹੁੰਦੀ ਆ, ਤੇਰੇ ਡੋਲੇ ਵਾਲੇ ਵੱਡੇ ਹੋ ਰਹੇ ਆ।
ਹਾਂ ਹਾਂ, ਮੇਰੇ ਡੋਲੇ ਤਾਂ ਉਹ ਡੋਲੇ ਮੈਂ ਸਾਡੇ ਆਇਆ। ਨਾਲੇ ਤੁਹਾਡੇ ਤਾਂ ਡੋਲੇ ਵੀ ਨਹੀਂ ਗਏ, ਮੈਂ ਸਿਆਣੀ ਹਾਂ, ਮੇਰੇ ਡੋਲੇ ਬਾਹਲੇ ਆ ਗਏ।
ਭੂਆ, ਸੱਚ ਕਰਕੇ ਤਾਂ ਦਿਖਾ ਦੇ।
ਮੈਂ ਪਤਾ ਕਿੰਨਾ ਖਾਂਦੀ ਹੁੰਦੀ ਆਂਗੀ? ਮੈਂ ਇੱਕ ਕੁਇੰਟਲ ਆਟਾ ਖਾਂਦੀ ਰੋਜ਼ ਦਾ।
ਸੁੱਕਾ।
ਰੋਟੀਆਂ ਪਕਾ ਕੇ ਖਾਂਦੀ ਹੁੰਦੀ ਆ। ਰੋਟੀਆਂ ਤਾਂ ਮੇਰੀ ਬੀਬੀ ਪਕਾ ਕੇ ਦਿੰਦੀ ਆ, ਮੇਰੀ ਸੱਸ ਪਕਾ ਕੇ ਦਿੰਦੀ ਆ। ਮੈਂ ਉਹਨੂੰ ਇੱਕ ਦਿਨ ਚ ਖਲ ਦੀਆਂ ਰੋਟੀਆਂ ਪਕਾ ਕੇ ਖਵਾਤੀਆਂ ਮੇਰੀ ਸੱਸ ਨੂੰ। ਮੇਰੀ ਸੱਸ ਤਾਂ ਭਾਈ ਭਾਈ ਭੱਜੀ ਫਿਰੇ ਖਾ ਕੇ। ਮੈਂ ਭਾਈ ਉਹ ਉਹਨਾਂ ਦਾ ਨਾ ਉਹ ਸੀਗਾ, ਮੇਰਾ ਨਾ ਅੱਜ ਮੀਟ ਖਾਣ ਨੂੰ ਜੀ ਕਰੀ ਜਾਂਦਾ ਸੀਗਾ, ਤੇ ਮੈਂ ਆਖਿਆ ਨਾ ਮੈਂ ਉਹਨੂੰ ਕੁੜੀ ਜਿਹੀ ਵੱਢ ਕੇ ਖਾਊਂ ਅੱਜ। ਹਾਂ, ਮੈਂ ਤੈਨੂੰ ਖਾ ਜੂੰਗੀ, ਨਾਲੇ ਤੈਨੂੰ ਪਤਾ ਮੈਂ ਸਿਆਣੀ ਬਾਹਲੀ ਆ। ਹਾਂ, ਤੁਸੀਂ ਮੇਰੇ ਕੋਲੇ ਆ ਜਾਂਦੇ ਹੋ, ਨਾਲੇ ਤੁਸੀਂ, ਨਾਲੇ ਮੈਂ ਤਾਂ ਨਾ ਅਗਲੇ ਨੂੰ ਦੱਸਾਂ ਕਿ ਮੈਂ ਵੱਢ ਦੇਣੀ ਹੁੰਦੀ ਆ। ਮੈਂ ਤਾਂ ਆਏਂ ਕਰਕੇ ਮੈਂ ਤਾਂ ਆਏਂ ਕਰਕੇ ਵੱਢ ਦਿੰਦੀ ਹਾਂ, ਆਏਂ ਕਰਕੇ ਵੱਢ ਦਿੰਦੀ ਹਾਂ, ਕਰਕੇ ਵੱਢ ਦਿੰਦੀ ਹਾਂ ਭੂਆ।
ਹਾਏ ਭੂਆ।
ਹਾਂ, ਨਾਲੇ ਭੈੜੀ ਬਾਹਲੀ ਆ ਮੈਂ, ਨਾਲੇ ਪਤਾ ਹੋਵੇ ਜੇ ਮੈਂ ਇੰਨੀਆਂ ਰੋਟੀਆਂ ਖਾਂਦੀ ਆਂਗੀ ਇੰਨੀ।